ਤੋਂ ਅੱਜ ਦੇ ਯੁੱਗ ਦੇ ਵਿੱਚ ਨੌਜਵਾਨ ਪਸ਼ੂ ਧਨ ਤੋਂ ਪਾਸੇ ਹੋ ਰਹੇ ਆ, ਪਰ ਇੱਕ ਨੌਜਵਾਨ ਇਦਾਂ ਦਾ ਵੀ ਜਿਹੜਾ ਪਸ਼ੂਆਂ ਨੂੰ ਇੰਨੀ ਮੁਹੱਬਤ ਕਰਦਾ, ਤੇ ਤੁਸੀਂ ਵੇਖ ਕੇ ਉਹਦੇ ਪਸ਼ੂ ਵੇਖ ਕੇ ਤੁਹਾਨੂੰ ਆਪੇ ਅੰਦਾਜ਼ਾ ਲੱਗ ਜਾਊਗਾ। ਨਾਮ ਹੈ ਗੁਰਪ੍ਰੀਤ ਸਿੰਘ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ?
ਹਾਂ ਬਾਈ, ਵਧੀਆ ਜਮਾ, ਚੜ੍ਹਦੀ ਕਲਾ।
ਅੱਛਾ, ਤੇ ਅੱਜ ਦੇ ਯੁੱਗ ਦੇ ਵਿੱਚ ਲੋਕ ਤਾਂ ਗੋਹੇ ਤੋਂ ਪਾਸੇ ਹੋਈ ਜਾਂਦੇ ਆ ਵੀ ਯਾਰ ਆਪਾਂ ਤਾਂ ਗੋਹੇ ਨਾਲ ਗੋਹਾ ਕਿਉਂ ਹੋਣਾ, ਪਸ਼ੂਆਂ ਨਾਲ ਬੰਦਾ ਪਸ਼ੂ ਹੋ ਜਾਂਦਾ।
ਹਾਂਜੀ ਬਾਈ ਜੀ।
ਤੁਹਾਡਾ ਖਿਆਲ ਕਿਵੇਂ ਆਇਆ ਵੀ ਆਪਾਂ ਨੂੰ ਪਸ਼ੂਆਂ ਦਾ ਰੱਖਣੇ ਚਾਹੀਦੇ ਆ?
ਇਹ ਐਂ ਆ ਬਾਈ ਜੀ, ਇਹ ਕਿਹੜਾ ਆਪਣਾ ਧੰਦਾ ਆ ਗਿਆ ਜੀ, ਇਹ ਆਪਣਾ ਜੱਦੀ ਬਸਤੀ ਧੰਦਾ ਹੈਗਾ ਬਾਈ ਜੀ।
ਹਾਂਜੀ ਹਾਂਜੀ ਹਾਂਜੀ
ਪਹਿਲੇ ਦਿਨ ਤੋਂ ਆਪਣੇ ਰੱਖਦੇ ਨੇ, ਠੀਕ ਹੈ ਨਾ ਜੀ। ਇਹ ਆਪਾਂ ਬਾਈ ਪਹਿਲਾਂ ਮੇਰਾ ਸ਼ੌਂਕ ਆ ਬਾਈ ਇਹ, ਠੀਕ ਹੈ ਜੀ।
ਹਾਂਜੀ।
ਸਾਰੀਆਂ ਬਾਈ ਜੋ ਵੀ ਇੱਥੇ ਤੁਸੀਂ ਮੱਝਾਂ ਗਾਈਆਂ ਦੇਖ ਰਹੇ ਹੋ ਨੇ ਕੱਲੀ ਕੱਲੀ ਦਾ, ਹਾਂ ਮੇਰੇ ਕੋਲ ਰਿਕਾਰਡ ਆ ਬਾਈ ਇਹਨਾਂ ਦਾ।
ਹਾਂ, ਆਪਾਂ ਸਾਰੀਆਂ ਵਿਖਾਵਾਂਗੇ। ਹਾਂਜੀ ਹਾਂ ਹਾਂਜੀ।
ਤੇ ਪਹਿਲਾਂ ਆਪਣਾ ਸ਼ੌਂਕ ਆ ਬਾਈ, ਫਿਰ ਬਾਈ ਇਹ ਬਿਜ਼ਨਸ ਵੀ ਨਹੀਂ ਮਾੜਾ ਹੈਗਾ ਜੇ ਬੰਦੇ ਨੂੰ ਬਿਜ਼ਨਸ ਵੀ ਇੱਕ ਵਰਤਦਾ ਹੈਗਾ, ਵੀ ਪਹਿਲਾਂ ਸ਼ੌਂਕ ਰੱਖਣਾ ਚਾਹੀਦਾ ਹੈਗਾ।
ਅੱਛਾ ਅੱਛਾ, ਵੀ ਜਦੋਂ ਤੁਸੀਂ ਪਹਿਲਾਂ ਤੁਹਾਡੇ ਵਡੇਰੇ ਕਿੰਨੇ ਕੁ ਪਸ਼ੂ ਰੱਖਦੇ ਹੁੰਦੇ ਸੀ?
ਹਾਂ, ਪਹਿਲਾਂ ਬਾਈ ਤੁਸੀਂ ਐ ਸਮਝ ਲਓ ਪਹਿਲੇ ਦਿਨ ਤੋਂ ਹੀ ਬਾਈ ਅਸੀਂ 11-12 ਪਸ਼ੂ ਰਹਿੰਦੇ ਹੀ ਰਹਿੰਦੇ ਨੇ ਪਹਿਲੇ ਦਿਨ ਤੋਂ ਹੀ ਆਪਣੇ ਕੋਲੇ।
ਹੂੰ, ਅੱਛਾ, 11 12।
ਹੁਣ ਬਾਈ ਹਾਂ ਪਹਿਲੇ ਦਿਨ ਤੋਂ ਹੀ ਰੱਖਦੇ ਆ ਬਾਈ ਆਪਾਂ।
ਤੇ ਫਿਰ ਤੁਸੀਂ ਇਸ ਤੋਂ ਬਾਅਦ ਵਧਾਉਂਦੇ ਗਏ?
ਹਾਂ, ਇਹ ਵਾਰ ਬਾਈ ਆਪਾਂ ਪਹਿਲੇ ਦਿਨ ਤੋਂ ਹੀ ਉਧਰਲੇ ਘਰੇ ਆਪਣਾ ਬਰੀਡਿੰਗ ਤੇ ਕੰਮ ਸੀਗਾ ਜੀ।
ਆਪਾਂ ਅੱਜ ਤੱਕ ਮੁੱਲ ਨਹੀਂ ਦਿੱਤੀ।
ਅੱਛਾ ਅੱਛਾ।
ਮੈਂ ਤੇਰੇ ਨਾਲ ਤੇ ਮੈਂ ਦੱਸਦਾ ਗੱਲ ਅੱਜ ਚਾਹ ਪੀ, ਚੱਲ ਮੈਂ ਦੱਸਦਾ।
ਕਰਤਾ ਆਪਦੇ।
ਇਹ ਆਇਆ ਬਾਈ, ਤੈਨੂੰ ਮੈਂ ਦੱਸਦਾ, ਜਿਵੇਂ ਮੰਨ ਕੇ ਚੱਲ ਮੇਰਾ 92 ਦਾ ਜਨਮ ਹੈ, ਮੈਂ ਹੁਣ ਆਪਦੀ ਸੁਰਤ ਨੂੰ ਮਗਰ ਲੈ ਕੇ ਜਾਂਦਾ ਵੀ ਮੈਨੂੰ ਕਿੰਨਾ ਚਿਰ ਹੋ ਗਿਆ।
ਹਾਂ ਹਾਂ ਹਾਂ।
ਫਿਰ ਮੈਂ ਐਂ ਲੱਗਦਾ ਵੀ ਮੈਂ ਕੁਛ 7-8 ਸਾਲਾਂ ਦੀ ਯਾਰ, 7-8 ਸਾਲਾਂ ਦੀ ਮੰਨ ਕੇ ਚੱਲ ਵੀ ਜਿਉਂ ਇਹ ਚ ਪਿਆ ਬਸ ਤੂੰ।
ਹੂੰ ਹੂੰ
ਮੈਂ ਹੁਣ ਹਿਸਾਬ ਲਾਉਣਾ ਗਾ ਜਵਾਕਾਂ ਨੂੰ ਦੇਖ ਕੇ, ਨਾ ਤਾਂ ਮੈਂ ਗੋਲੀਆਂ ਖੇਡੀਆਂ ਨੇ, ਮੇਰੇ ਨਾਲ ਦੇ ਸਾਰੇ ਹਾਣੀਆਂ ਨੂੰ ਪਤਾ, ਨਾ ਮੈਂ ਕਿਤੇ ਪਤੰਗ ਚੜਾਇਆ ਜਵਾਕਾਂ ਵਾਲੀਆਂ, ਮੈਂ ਕੋਈ ਖੇਡ ਨਹੀਂ ਖੇਡੀ।
ਹੂੰ ਹੂੰ
ਇਹ ਗੱਲ ਤੇ ਮੈਂ ਹੁਣ ਗੌਰ ਕਰੀ, ਮੈਂ ਵੀ ਆਪਾਂ ਤਾਂ ਕੋਈ ਜਵਾਕਾਂ ਵਾਲਾ ਕੰਮ ਹੀ ਨਹੀਂ ਕਰਿਆ।
ਹੂੰ ਹੂੰ
ਮੈਂ ਕਿਹਾ 12-13 ਸਾਲ ਦਾ ਟਰੈਕਟਰ ਚਲਾਉਣ ਲੱਗ ਗਿਆ, ਮੁੜ ਕੇ ਤੈਨੂੰ ਪਤਾ ਫਿਰ ਟਿੱਬੇ ਟੁੱਬੇ ਬਸ ਲਾਟਰਾਂ ਪਟਰਾਂ ਬਾਹਲਾ ਸੀਗਾ। ਵੀ ਪਸ਼ੂਆਂ ਨਾਲੋਂ ਅਸੀਂ ਪਹਿਲੇ ਦਿਨੋਂ ਹੀ ਜੁੜੇ ਹਾਂ, ਨਾ ਅਸੀਂ ਕੋਈ ਮੁੱਲ ਲੈਤੀ ਆ ਬਾਈ ਮੱਝ।
ਹੂੰ।
ਆ ਪਿੱਛੇ ਜੇ ਅਸੀਂ ਸੌਂਕ ਨੂੰ ਦੋ ਮੱਝਾਂ ਲਿਆਂਦੀਆਂ ਤੀ, ਮੰਨ ਕੇ ਚਲੋ ਵੀ ਆਪਣਾ ਮਿੱਤਰ ਤੀ ਹਰਿਆਣੇ 'ਚ, ਆਹ ਉਹਨੇ ਊਂ ਦਿੱਤੀ ਤੀ, ਇੱਕ ਉਹਨੇ ਉਹ ਦਿੱਤੀ ਤੀ।
ਅੱਛਾ ਜੀ, ਠੀਕ ਹੈ।
ਇਹ ਵੀ ਊਂ ਮੰਨ ਕੇ ਚੱਲ ਨਹੀਂ ਆਪਣੇ ਕੋਲ ਘਰ ਦੀ ਬਰੀਡ ਦੀ, ਤੈਨੂੰ ਮੈਂ ਦਿਖਾਉਣਾ ਅੱਗੇ ਵੀ।
ਹਾਂ, ਆ ਇੱਥੋਂ ਆਪਾਂ ਲੱਗ ਜਾਂਦੇ ਆ।
ਹਾਂ, ਬਸ ਇਹ ਤੋਂ ਸ਼ੁਰੂਆਤ ਕਰ ਲਓ ਬਾਈ।
ਆਹ
ਇਹ ਸਿਕੰਦਰ ਦੀ ਆ ਝੋਟੀ।
ਸਿਕੰਦਰ ਦੀ।
ਹਾਂ, ਇਹ ਮੰਨ ਕੇ ਚੱਲ ਇਹਦੀ ਮਾਂ ਉਹ ਖੜੀ ਆ ਉਧਰ, ਆਪਾਂ ਬਾਅਦ ਚੱਲਾਂਗੇ।
ਹਾਂਜੀ।
ਸਿਕੰਦਰ ਦੀ ਝੋਟੀ ਆ ਇਹ, 3.5 ਸਾਲ ਦੀ ਉਮਰ ਆ ਹੁਣ ਇਹਦੀ।
ਅੱਛਾ।
ਇਹ ਮੰਨ ਕੇ ਚੱਲੇ ਤਾਂ ਵੱਧ ਚਿਰ ਲਏਗੀ, ਇਹ ਹੁਣ 6 ਮਹੀਨੇ ਦੀ ਗੱਭਣ ਹੈ।
ਹਾਂਜੀ। ਅੱਛਾ, 6 ਮਹੀਨੇ, 3.5 ਸਾਲ ਉਮਰ ਹੈ ਇਹਦੀ।
ਹਾਂ, ਇਹ ਇਹਦੀ ਛੋਟੀ ਭੈਣ ਹੈ।
ਅੱਛਾ, ਇਹ ਲੱਗਦੀ ਐ ਜਿਵੇਂ ਬਹੁਤ ਪੱਕੀ ਹੁੰਦੇ ਨੇ।
ਨਾ ਬਾਈ ਐ ਤੂੰ ਮੈਂ ਦਿਖਾਉਣਾ ਤੈਨੂੰ, ਉਹ 3 ਸਾਲ ਦੀ ਹੈ, ਉਹ ਮੰਨ ਕੇ 3 ਸਾਲ ਦੀ ਸੂਪੀ ਉਹ
ਹਾਂ। ਅੱਛਾ ਅੱਛਾ,
ਉਹ ਗੱਭਣ,
ਹਜੇ 3 ਸਾਲ ਦੀ ਹੈ, 3 ਸਾਲ ਦੀ ਸੂ ਕੇ ਹੁਣ 4 ਮਹੀਨੇ ਦੀ ਗੱਭਣ ਹੈ।
ਠੀਕ ਆ। ਆਹ ਕਿਹੜੇ ਸਾਲ ਦੀ ਹੈ?
ਇਹ ਆਪ ਭਾਨੂ ਦੀ ਹੈ,
ਹਾਂ।
ਉਹ ਸਿਕੰਦਰ ਦੀ।
ਇਹਦੀ ਸਕੀ ਭੈਣ ਹੈ ਇਹਦੀ, ਇਹਦੇ ਮਗਰਲੇ ਸੂਏ ਇਹਦੀ ਮਾਂ ਦੀ
ਅੱਛਾ ਅੱਛਾ, ਇਹਦੀ ਸਕੀ ਵਾ। ਅੱਛਾ ਅੱਛਾ, ਬਹੁਤ ਵਧੀਆ ਹੈ।
ਛੋਟੀ ਇਹ ਵੀ। ਨਾ
ਇਹ ਤੁਸੀਂ ਆਪ ਸਵੇਰੇ ਉੱਠ ਕੇ ਸਾਰਾ ਕੰਮ ਕਰਦੇ?
ਹਾਂ ਬਾਈ, ਸਵੇਰੇ ਉੱਠਣ ਲੱਗੇ ਬਾਈ।
ਹਾਂ ਨਾ, ਹੋਰ ਕੋਈ ਕੰਮ ਹੀ ਨਹੀਂ ਕੋਈ ਬਸ ਫਿਰ ਯਾਰ।
ਅੱਛਾ ਅੱਛਾ, ਅੱਗੇ ਆਉਣੇ ਆ। ਇਹਦੇ ਵੀ ਇੱਕ ਸਟੋਰੀ ਹੈ, ਇਹ ਤੁਹਾਨੂੰ ਇੱਕ ਗਿਫਟ 'ਚ ਹੀ ਦਿੱਤੀ ਸੀ ਕਹਿੰਦੇ ਕਿਸੇ
ਹਾਂ ਬਾਈ,
ਹਾਂ ਹਾਂ, ਇਹਨੇ ਹੁਣ 12ਵੇਂ ਸੂਏ ਸੂਣਾ ਬਾਈ।
ਬੰਦੇ ਨੇ, ਹਨਾ? ਅੱਛਾ, 12ਵੇਂ ਸੂਏ।
ਹਾਂ, ਮੰਨ ਕੇ ਚੱਲ ਇਹ ਬੁੜੀ, ਇਹਨੇ ਉਹਨੇ ਵਿਚਾਰੇ ਨੇ ਐਂ ਦਿੱਤੀ ਸੀ, ਕਹਿੰਦਾ ਜਾਂ ਤੁਸੀਂ ਸਾਂਭਦੇ ਹੋ, ਇਹ ਬੁੜੀ ਹੋ ਗਈ ਮੈਨੂੰ ਨਾ ਬੁਰੀ ਹੀ ਮੰਨਦੇ ਆ ਬਾਈ ਇਹਨੂੰ ਤਾਂ।
ਇਹ ਬੂਰੀ ਚ ਆਉਂਦੀ ਹੈ ਜਾਂ ਰੋਸੀ ਹੈ, ਕੀ ਹੈ? ਅੱਛਾ,
ਇਹ ਊਂ ਰੰਗ ਜਿਹਾ ਮੰਨ ਕੇ ਚੱਲ ਬਦਲਾ ਜਾਂਦੀ ਹੈ, ਜਿਵੇਂ ਰੁੱਤ ਦੇ ਹਿਸਾਬ ਨਾਲ,
ਉਹ ਨੇੜੇ ਹੋ ਜਾਓ ਉਹਦੇ ਥੋੜਾ ਜਿਹਾ ਮੈਂ।
ਹਾਂ ਮੈਂ
ਰੁੱਤ ਦੇ ਹਿਸਾਬ ਨਾਲ ਰੰਗ ਬਦਲਾ ਜਾਂਦੀ ਹੈ।
ਅੱਛਾ, ਕੌਲਾ ਦੇਖੋ ਬਾਈ ਦਾ ਚਾਹ ਵਾਲਾ ਆਹ ਹੁੰਦਾ ਅਸਲੀ ਚਾਹ ਹੈ। ਤੇ ਅੱਛਾ, ਰੁੱਤ ਦੇ ਮੁਤਾਬਕ ਰੰਗ ਬਦਲਾਉਂਦੇ ਆ, ਬਾਲ ਬੂਲ ਆ ਜਾਂਦੇ ਜਦੋਂ ਹੁਣ।
ਹਾਂ, ਉਹ ਬਾਈ ਤੈਨੂੰ ਐ ਮੰਨਣਾ ਵੀ ਮੈਂ ਨਹੀਂ ਕਹਿ ਸਕਦਾ ਵੀ ਇਹ ਮੈਸ ਵਰਗੀ ਕੋਈ ਹੋਰ ਮੈਸ ਦੁਨੀਆ ਤੇ ਹੋਊ ਯਾਰ।
ਕਿੰਨਾ ਕੁ ਦੁੱਧ ਕੱਢਿਆ ਨੇ?
ਦੁੱਧ ਪਿੱਛੇ ਬਾਈ ਇਹਨੇ ਜਵਾਨੀ ਪਹਿਰ ਤਾਂ ਇਹਨੇ ਕੱਢਿਆ, ਮੰਨ ਕੇ ਚੱਲ ਵੀ ਉਦੋਂ, ਅੱਜ ਹੁਣ ਤਾਂ ਇਹ ਗੱਲਾਂ ਹੋਰ ਹੋ ਗਈਆਂ ਨਾ, ਹੁਣ ਤਾਂ ਲੋਕ ਬਾਹਲੀ ਗਾਹਾਂ ਪਹੁੰਚ ਗਏ।
ਅੱਛਾ
ਹਾਂ, ਵੀ ਇਹਦਾ 24-25 ਲੀਟਰ ਦੁੱਧ ਅੱਜ ਤੋਂ 10 ਸਾਲ ਪਹਿਲਾਂ ਦਿੱਤਾ ਹੋਇਆ।
ਅੱਛਾ, ਠੀਕ ਹੈ।
ਹਾਂ, ਜਵਾਨੀ ਪਹਿਰੇ ਚ। ਹੁਣ ਇਹਦਾ ਅਸੀਂ 15-16 ਲੀਟਰ ਦੁੱਧ ਤੋਂ ਚੋਂਦੇ ਆ ਬਾਈ।
ਅੱਛਾ,
ਉਹ ਜਿਵੇਂ ਦੁੱਧ ਪਿੱਛੇ ਵੀ ਨਹੀਂ ਹੁੰਦਾ, ਹਾਲੇ ਜਿਵੇਂ ਹੁਣੀ ਚੋ ਕੇ ਹਟਿਆ ਸੀ ਬਾਬੇ, ਤਾਂ ਬਸ ਬੁੱਥੀ ਆ ਕਿ ਹਾਂ, ਧਾਰ ਇਹਦੀ ਮੰਨ ਕੇ ਚੱਲ ਨਾ, ਜਿਵੇਂ ਹੁਣ ਚੋ ਕੇ ਹਟਿਆ ਨਾ ਨਾ, ਆਹ ਇਹਦੀ ਧੀ ਹੈ।
ਹਾਂ ਹਾਂ, ਪੂਹ ਚੱਕ ਲਈ। ਹਾਂ ਹਾਂ, ਅੱਛਾ ਅੱਛਾ, ਆ ਦੇਖੋ ਬੂਰੀ ਮੱਝ ਤੇ ਆ ਇਹਦੀ ਧੀ ਹੈ।
ਹਾਂ, ਇਹ ਮੰਨ ਕੇ ਚੱਲ ਬਾਈ ਹੁਣ 3 ਸਾਲ ਦੀ ਹੋਈ ਹੈ।
ਅੱਛਾ, ਹੁਣ 3 ਸਾਲ ਦੀ,
ਹਾਂ, ਦੁਬਾਰੇ ਗੱਭਣ
ਇਹ ਨਿਆਣੀ ਉਮਰ 'ਚ ਹੀ ਭਰਾਤੀ ਸੀਗੀ।
ਠੀਕ ਹੈ।
ਨਿਆਣੀ ਇਹ ਮੰਨ ਕੇ ਇਹ ਸਰਕਾਰੀ ਸਾਹਣ ਦੀ, ਇਹਦੇ ਨਾਲ ਆਈ ਤੀ ਇਹ ਉਦੋਂ ਹਰਿਆਣੇ ਦੇ ਸਾਹਣ ਦੀ।
ਇਹ ਕਿਹੜੇ ਸਾਲ ਦੀ ਹੈ? ਅੱਛਾ, ਨਾਲ ਆਈ ਸੀ ਹਰਿਆਣੇ ਦੇ ਸਰਕਾਰ।
ਉਦੋਂ ਇਹ ਮੰਨ ਕੇ ਚੱਲ ਵੀ 2 ਕੁ ਮਹੀਨਿਆਂ ਦੀ ਤੀ ਜਦੋਂ ਇਹ ਨਾਲ ਆਈ ਹੈ।
ਅੱਛਾ ਅੱਛਾ, ਠੀਕ ਹੈ ਠੀਕ ਹੈ। ਅੱਗੇ ਆ ਮੱਝ ਦੀ ਗੱਲ ਕਰਦੇ ਹੋ ਜੀ?
ਹਾਂ, ਇਹ ਵੀ ਇਹ ਸੈਕਟਰੀ ਆ ਬਾਈ, ਇਹਦਾ ਰਵਾ ਪਾਕਿਸਤਾਨ ਦਾ ਮਗਰੋਂ ਪਿੱਛਾ ਇਹਦਾ।
ਅੱਛਾ,
ਇਹ ਵੀ ਉਹਨੇ ਆਪਾਂ ਨੂੰ ਪਿਆਰ ਚ ਹੀ ਦਿੱਤੀ ਤੀ।
ਠੀਕ ਹੈ।
ਇਹਦਾ ਪਿੱਛਾ ਪਾਕਿਸਤਾਨ ਦਾ ਗਿਆ, ਇਹਨੂੰ ਉਹ ਰਾਵੀ ਕਹਿੰਦਾ ਹੈਗਾ, ਇਹ ਮੋਹਰਾ ਨਹੀਂ ਹੈਗੀ ਉਹ ਕਹਿੰਦਾ।
ਅੱਛਾ, ਠੀਕ ਹੈ।
ਗੱਲ ਇੱਕ ਇਹਦੇ ਕਰੈਕਟਰ ਮੈਨੂੰ ਲੱਗਦੇ ਵੀ ਨਹੀਂ, ਇਹਦੇ ਕੱਦ ਦੀ ਗੋਡੀ ਛੋਟੀ ਹੈ ਇਹਨਾਂ ਨਾਲੋਂ।
ਨਹੀਂ ਐ ਨਾ, ਇੱਕ ਹੁੰਦੇ ਆ ਨੀਲੀ, ਇੱਕ ਹੁੰਦੇ ਆ ਰਾਵੀ।
ਨੀਲੀ ਰਾਵੀ, ਰਾਵੀ ਰਾਵੀ ਉਹ ਇਕੱਠੀ ਹੋ ਗਈ।
ਨੀਲੀ ਅੱਡਾ, ਰਾਵੀ ਅੱਡਾ, ਹੁਣ ਉਹ ਇਕੱਠੀ ਹੋ ਗਈਆਂ ਤੇ ਠੀਕ ਹੈ, ਮੈਂ ਸਮਝ ਨਹੀਂ ਸਮਝ ਗਿਆ ਮੈਂ।
ਹਾਂ, ਇਹ ਪੁਰਾਤਨ ਨਸਲ ਹੈ, ਇਹ ਪਾਕਿਸਤਾਨ ਚ ਲੈ ਕੇ ਆਏ ਤੇ ਉਹਦੇ ਪੁਰਖੇ ਕੋਈ ਉਦੋਂ ਬਾਹਰ, ਕਿਉਂਕਿ ਉਹਦਾ ਬੰਦੇ ਦਾ ਵੀ ਆਪਾਂ ਜੇ ਕਿਤੇ ਗਈਏ ਬੜਾ ਤਕੜਾ ਕੰਮ ਹੈ।
ਰਾਵੀ ਤੇ ਰਾਵੀ ਨਸਲ। ਅੱਛਾ ਅੱਛਾ, ਕੀ ਨਾਮ ਆ ਉਹ ਬਾਈ ਦਾ, ਜ਼ਿਕਰ ਵੀ ਕਰ ਦੋ।
ਹਾਂ ਹਾਂ, ਬਲਵਾਨ ਆ ਬਾਈ ਇਹ, ਮੰਨ ਕੇ ਟਹਾਣਾ ਟਹਾਣਾ ਟਹਾਣੀ ਮੰਨੋ ਆਪਾਂ।
ਓਕੇ, ਠੀਕ ਹੈ।
ਬਹੁਤ ਪ੍ਰੇਮ ਰੱਖਦਾ। ਤੁਸੀਂ ਐ ਮੰਨੋ ਬਾਈ, ਮੈਂ ਤਾਂ ਆਪਾਂ ਥੋੜੇ ਬੰਦੇ ਹੋਰ ਪਰ ਆਪਾਂ ਤੋਂ ਸਮਾਂ ਸਮਾਂ ਨਿਕਲਦਾ ਨਹੀਂ।
ਹਾਂਜੀ।
ਉਹ ਬੰਦਾ 3 ਮਹੀਨਿਆਂ ਬਾਅਦ ਮੇਰੇ ਕੋਲ ਗੇੜਾ ਮਾਰਦੀ ਮਾਰਦਾ ਹੈ ਬਿਨਾਂ ਕੰਮ ਤੋਂ।
ਅੱਛਾ, ਪਸ਼ੂ ਦੇਖਣ ਨੂੰ। ਹਾਂ ਹਾਂ,
ਕੋਈ ਇੱਕ ਤਾਂ ਕੰਮ ਹੁੰਦਾ ਆਪਾਂ ਨੂੰ, ਕੋਈ ਕੰਮ ਨਹੀਂ, ਸਾਨੂੰ ਐਂ ਪਤਾ ਲੱਗਦਾ ਵੀ ਬਲਵਾਨ ਆ ਗਿਆ ਬਸ, ਉਹ ਆ ਗਿਆ ਬਲਵਾਨ।
ਅੱਛਾ ਅੱਛਾ,
3 ਮਹੀਨਿਆਂ ਬਾਅਦ, ਤਿੰਨ ਤਾਂ ਲੰਘਦੇ ਨਹੀਂਗੇ। ਮੈਂ ਉੱਥੇ ਮਤਲਬ ਕੇਰਾਂ ਹੀ ਗਿਆ, ਮੁੜ ਕੇ ਮੈਥੋਂ ਜਾ ਹੀ ਨਹੀਂ ਗਿਆ।
ਠੀਕ ਠੀਕ ਹੈ। ਅੱਗੇ
ਆ ਬਾਈ ਅੱਜ ਨਾੜਾਂ ਨੂੜਾਂ ਨਾ ਇਹਦੀਆਂ ਗੱਲ ਕਰ, ਹੁਣ
ਹਾਂ ਬਾਈ।
ਨਹੀਂ,
ਤਾਂ ਇਹ ਤੋਕੜਾਂ ਹੋਈਆਂ ਪਈਆਂ ਨੇ।
ਇਹ ਮੱਝ ਦੀਆਂ ਉਹ ਝੋਟੀਆਂ ਨੇ?
ਨਹੀਂ, ਉਹ ਇਹਦੀ ਨਹੀਂ ਜੀ,
ਉਹ ਇਹਦੀਆਂ ਨੇ, ਇਹ ਆਪਣੇ
ਅੱਛਾ
ਉਹ ਆਪ ਦੀ, ਇਹ ਆਪ ਦੀ ਆ ਗਈ।
ਘਰ ਦੀ ਆ ਬਾਈ, ਇਹ ਰੁਸਤਮ ਹਿੰਦ ਦੀ ਆਪ।
ਅੱਛਾ, ਠੀਕ ਹੈ।
ਹਾਂ, ਬਸ ਇਹਨੂੰ ਕੱਢ ਲੈ, ਇਹਨੂੰ ਲੁਕੋ ਲੈ, ਇਹ ਮੰਨ ਕੇ ਚਲਾ ਆਪਸ ਵਿੱਚ ਇਹਨਾਂ ਦਾ ਪੂਰਾ ਕੰਪੀਟੀਸ਼ਨ ਹੀ ਚੱਲਦਾ, ਕਿਤੇ 20 ਤੋਂ ਇਹ ਲੰਘ ਜਾਂਦੀ ਹੈ, ਕਿਤੇ ਮੰਨ ਕੇ ਆਦੇ ਨਾੜਾਂ ਨੂੜਾ।
ਅੱਛਾ, ਹਾਂ, ਠੀਕ ਹੈ।
ਆਹ ਤਾਂ ਮੈਂ ਇਹਦਾ ਕੋਈ ਲੇਖ ਹੀ ਨਹੀਂ ਬਾਈ ਯਾਰ, ਜੇ ਦੇਖਿਆ ਜਾਵੇ ਆਪਾਂ। ਇਹ ਰੁਸਤਮ ਹਿੰਦ,
ਇਹ ਕਿਵੇਂ ਸੂਏ ਹੋ?
ਇਹ ਉਦੋਂ ਆਪਾਂ ਦੂਜੇ ਲਿਆਂਦੀ ਤੀ, ਦੋ ਆਪਣੇ ਕੋਲੇ ਸੂਪੀ, ਚਾਰ ਸੂਏ, ਚਾਰ ਸੂਏ ਨੂੰ ਹੋ ਗਏ। ਹੁਣ ਇਹ ਪੰਜਵੀਂ ਵਾਰ ਗੱਭਣਾ ਹੈ, ਬਜਰੰਗੀ ਦਾ ਟੀਕਾ ਹੁਣ ਇਹਦੇ।
ਠੀਕ ਠੀਕ ਹੈ ਠੀਕ ਹੈ
ਇਹ ਵੀ ਗੱਭਣ, ਇਹ ਹੁਣ ਸਾਰੀਆਂ ਤੋਕੜਾਂ ਹੋਈਆਂ ਪਈਆਂ ਨੇ ਆਪਾਂ ਕੋਈ।
ਠੀਕ ਹੈ ਠੀਕ ਹੈ। ਕਦੇ ਆਪਾਂ ਚਵਾਈ ਕਰਾਵਾਂਗੇ ਇਹਨਾਂ ਦੀ।
ਇਹ ਰੁਸਤਮ ਹਿੰਦ ਦੀ ਹੈ ਨਾ, ਕਰਾ ਦਾਂਗੇ ਬਾਈ ਕੋਈ।
ਹਾਂ ਬਾਈ।
ਹਾਂ, ਚਲੋ ਆ ਆ ਗਿਆ ਸਾਹਣ।
ਇਹ ਹਾਂ, ਇਹ ਬਾਈ ਪਿੰਦੀ ਤੋਂ ਲਿਆਇਆ ਸੀਗਾ ਮੈਂ।
ਇਹ ਪਿੰਦੀ ਤੋਂ ਲਿਆਂਦਾ ਸਾਹਣ।
ਹਾਂ, ਇਹ ਲੰਬੋ ਮੱਝ ਦਾ ਆ ਗਿਆ ਬਾਈ ਇਹ।
ਅੱਛਾ, ਲੰਬੋ ਮੱਝ ਦਾ।
ਹਾਂ, ਲੰਬੋ ਦਾ ਆ ਗਿਆ। ਤੇ ਲੰਬੋ ਨੇ ਬਾਈ ਆਪਦੀ ਦੂਜੇ ਸੂਏ।
ਲੰਬੋ ਨੇ ਕਿੰਨਾ ਦੁੱਧ ਕੱਢਿਆ?
ਪਹਿਲਾਂ ਨੇ ਉਹਨੇ ਬਾਈ ਦਿੱਤਾ 16 ਲੀਟਰ, ਦੂਜਾ ਸੂਆ ਉਹਦਾ ਖਰਾਬ ਹੋ ਗਿਆ ਤੀ, ਉਦੋਂ ਬਾਅਦ ਉਹ 18 19 ਕਿਤੇ ਚੱਲੀ ਆ ਮੰਨ।
ਹਾਂ, ਅੱਛਾ ਅੱਛਾ, ਵੀ ਠੀਕ।
ਹਾਂ, ਆਪ ਇਹ ਸਮਰਾਟ ਮਕੇਰੀਆਂ ਦਾ ਪਿਓ ਵਾਲੇ।
ਸਮਰਾਟ ਮੁਕੇਰੀਆਂ ਦਾ, ਕੀ ਬਾਤ ਹੈ।
ਇਹਦਾ ਆਪਾਂ ਰਿਜ਼ਲਟ ਵੀ ਦਿਖਾਵਾਂਗੇ ਬਾਈ, ਮੇਰੇ ਕੋਲੇ ਆ ਚੁੱਕਿਆ।
ਅੱਛਾ,
ਹਾਂ, ਉਹ ਝੋਟੀ ਕੋਲੋਂ ਹੀ ਆਇਆ ਹੈਗਾ ਜਿਹੜੀ ਨਿਆਣੀ ਸੀਗੀ।
ਠੀਕ ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂ ਬਾਈ।
ਹੁਣ ਉਹੀ ਗੱਲ ਆ ਗਈ ਬਰੀਡ ਤੇ ਗੱਲ,
ਇਹ ਕਿੰਨੇ ਸਾਲ ਦਾ ਹੋਊਗਾ?
ਹੈਂ ਬਾਈ,
ਇਹ
ਇਹ ਕਿੰਨੇ?
ਇਹ 3.5 ਸਾਲ ਦਾ ਹੋ ਗਿਆ
3.5 ਸਾਲ ਦਾ ਹੋ ਗਿਆ।
ਠੀਕ, ਹਾਂਜੀ,
ਉਹੀ ਗੱਲ ਫੇਰ ਆ ਗਈ ਸੰਦੀਪ, ਇਹਦਾ ਕੱਦ ਥੋੜਾ ਜਿਹਾ ਦਰਮਿਆਨਾ ਰਹਿ ਗਿਆ, ਤੈਨੂੰ ਮੈਂ ਦੱਸਾਂ ਗੱਲ, ਕੱਦ ਇਹਦਾ ਰਹਿ ਗਿਆ ਦਰਮਿਆਨਾ, ਪਰ ਇਹ ਪਸ਼ੂ ਤਾਂ ਦੁੱਧ ਦੇਣ ਵਾਲਾ ਜੀਵ ਹੈ ਆਪਣਾ, ਮੰਨ ਕੇ ਚੱਲ।
ਠੀਕ ਹੈ, ਹਾਂਜੀ, ਹਾਂ ਹਾਂ ਹਾਂ
ਇਹ ਵੀ ਕਹਿੰਦਾ ਸੀ, ਕਹਿੰਦਾ ਕੱਢ ਦਿੰਦੇ ਯਾਰ ਦੁੱਧ। ਜਦੋਂ ਮੈਂ ਇਹ ਕੱਟੀ ਦੇਖੀ, ਕੱਟੀ ਉਹ ਤੈਨੂੰ ਮੈਂ ਦਿਖਾਉਣਾ, ਇੱਕ ਪਾਸੇ ਤਾਂ ਕੱਟੀ ਮੰਨ ਕੇ ਚੱਲ 20 ਲੀਟਰ ਵਾਲੀ ਚੋਂ ਨਿਕਲੀ ਹੈ ਕੋਹੇ ਨੂਰ ਦੀ, ਇੱਕ ਪਾਸੋਂ ਜਿਹੜੀ ਇਹ ਤੋਂ ਗੱਭਣ ਤੀ ਉਹਨੇ 10 ਲੀਟਰ ਦੁੱਧ ਦਿੱਤਾ, ਉਹ ਝੋਟੀ ਨੇ ਮੰਨ ਕੇ ਕੁਛ ਤਾਂ ਨਿਆਣੀ ਸੀ।
ਹਾਂ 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 ਹਾਂ,
ਕੱਟੀਆਂ 'ਚ ਕੋਈ ਫਰਕ ਨਹੀਂ, 20 ਲੀਟਰ ਵਾਲੀ ਕੱਟੀ ਤੇ ਕੋਹੇ ਨੂਰ ਵਾਲੇ ਪਾਸਿਓਂ ਤੇ ਇੱਕ ਪਾਸੇ ਇਹਦੀ ਕੱਟੀ ਤੇ 10 ਲੀਟਰ ਵਾਲੀ ਚੋਂ ਇੱਕੋ ਗੱਲਬਾਤ
ਨਹੀਂ ਨਹੀਂ, ਠੀਕ ਹੈ। ਚਲੋ ਅੱਗੇ ਆ ਜਾਓ। ਆਹ ਬੂਰੀ ਦੀ ਹੈ?
ਨਾ।
ਨਹੀਂ,
ਇਹ ਬੁਰੀ ਤੇ ਨਹੀਂ ਹੈਗੀ
ਹਾਂ
ਇਹ ਸੀ ਲੈਤੀਆਂ ਨੇ।
ਇਹ, ਬਸ ਉਹੀ ਗੱਲ ਫਿਰ ਆ ਗਈ ਸ਼ੌਂਕ ਦੀ ਯਾਰ। ਮੈਂ ਵੇਚੀ ਤਾਂ ਮੈਂ ਇਸ ਤੀ, ਉੱਥੇ ਮੈਨੂੰ ਦੋ ਕੱਟੀਆਂ ਉਹਦੇ ਖੜੀਆਂ ਜੱਤੀਆਂ ਲੱਗੀਆਂ, ਮੈਂ ਦੋ ਉੱਥੋਂ ਲਿਆ ਆ।
ਹਾਂ, ਅੱਛਾ, ਕਿੱਥੋਂ ਲੈਂਦੇ ਇਹ?
ਹਾਂ, ਇਹ ਇੱਥੋਂ ਹੀ ਮੰਨ ਕੇ ਚੱਲ ਆਪਣੇ ਵਪਾਰੀ ਲੈ ਕੇ ਆਇਆ ਸੀ ਇੱਕ ਮੈਂ ਸਮੇਤ।
ਅੱਛਾ ਅੱਛਾ, ਇਹ ਨਹੀਂ ਪਤਾ ਇਹਦੇ ਚੋਂ ਕਿਹੜੇ ਕੋਹੀਨੂਰ ਨਿਕਲਿਆ ਵੇ।
ਹਾਂ, ਨਾ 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 ਨਹੀਂ, ਇਹ ਕੁਝ ਨਹੀਂ ਪਤਾ ਜੀ।
ਹਾਂ
ਹਾਂ
ਜਦੋਂ ਹੁਣ ਬਰੀਡ ਦੀ ਗੱਲ ਆ ਗਈ ਬਾਈ, ਉਹਦੀ ਝੋਟੀ ਦੀ ਕੱਟੀ ਇਹਨੇ ਲੈ ਤੂੰ ਐ ਮੰਨ ਵੀ ਪਹਿਲਾਂ ਪਹਿਲਾਂ ਨੇ
ਇਹ ਗੱਲਾਂ ਵੱਖਰੀਆਂ।
ਹਾਂ,
ਕੁਝ ਵੀ ਕਹਿ ਸਕਦਾ ਵੀ ਇਹ ਕੀ ਕਰ ਦੂ। ਬਾਈ ਦੀ ਝੋਲੀ ਦਿਖਾ, ਦੇਖੀ ਜਿਵੇਂ ਕੋਈ 4 ਮਹੀਨੇ ਦੀ ਗੱਭਣ ਹੁੰਦੀ ਹੈ ਭੱਜ ਦੀ। ਲੈ ਇਹ ਡਾਇਮੰਡ ਦੀ ਹੈ।
ਸਹੀ ਗੱਲ ਹੈ, ਸਹੀ ਗੱਲ। ਅੱਛਾ, ਡਾਇਮੰਡ ਦੀ।
ਹਾਂ, ਡਾਇਮੰਡ ਇਹ ਲੀਲੀ ਰਾਵੀ ਵਾਲੇ ਦੀ ਹੈ।
ਹਾਂ, ਮੈਂ ਸਮਝ ਗਿਆ।
ਹਾਂ, ਇਹ ਉਸੇ ਚੋਂ ਉਹਦੇ ਪੇਟ ਚੋਂ ਆਈ ਹੈ।
ਡਾਇਮੰਡ ਦੀ ਵਧੀਆ ਚਰਚਾ
ਮੱਕੀ ਅੰਤਾ ਯਾਰ ਬਾਈ, ਇਦੋਂ ਤਾਂ ਹੁਣ ਕੱਟੀ ਕੀ।
ਆ ਵੀ ਬਹੁਤ ਸੋਹਣੀ ਹੈ ਨਾ।
ਹਾਂ, ਇਹ ਮੈਂ ਕਿਹਾ ਚੱਲ ਯਾਰ ਪੈਸੇ ਤਾਂ ਅੰਦਰ ਇੱਧਰ ਉੱਧਰ ਹੀ ਲੰਘ ਜਾਂਦਾ ਦੋ ਦਿਨਾਂ ਚ।
ਹਾਂ, ਆ ਆ ਗਈ ਇੱਕ ਸਭ
ਇਹ ਬਾਈ ਕੱਟਾ ਆ ਗਿਆ
ਇਹ ਕੱਟਾ ਹੈਗਾ,
ਇਹ।
ਆਪਣੀ ਆਹੀ ਮੱਝ ਦਾ, ਜੇ ਕੋਈ ਸੱਜਣ ਕੋਈ ਚੰਗਾ ਹੋਇਆ ਬਾਈ।
ਇਹ ਦੇ ਵੀ ਦੇਵਾਂਗੇ ਬਾਈ ਜੇ ਸੱਚੇ ਸੱਤ ਕੋਈ ਹੋਵੇ,
ਹਾਂ
ਹੂੰ,
ਇਹ ਦੇ ਦਿਆਂਗੇ 20 ਲੀਟਰ ਦੀ ਮਾਂ ਦਾ ਮੰਨ ਕੇ ਚੱਲ। ਆਹ ਇਸੇ ਬਾਈ ਰੁਸਤਮ ਹਿੰਦ ਵਾਲੀ ਦਾ ਹੈ,
ਇਹਦੀ ਹੈ ਬਾਈ, ਇਹ
ਅੱਛਾ
ਪਿਓ ਵਾਲੇ ਪਾਸੇ ਕੋਹੇ ਨੂਰ ਦਾ।
ਕੋਹੀਨੂਰ ਦਾ ਬਾਈ ਇਹ।
ਇਹ ਗੱਲ ਕਰ ਸੇਵਾ ਵਾਲੇ ਨੂੰ ਦੇ ਦਾਂਗੇ, ਕਿਵੇਂ ਦੇ ਦਾਂਗੇ, ਕੋਈ ਮਹਾਂ ਚੱਲ ਕਾਹਨੂੰ ਵੱਡਾ ਬਣਾਉਣ ਵਾਲੇ ਨੂੰ ਦੇਣਾ ਕਿਸੇ ਨੂੰ।
ਅੱਛਾ, ਪਿਓ ਵਾਲੇ, ਠੀਕ ਹੈ।
ਜੋ ਆਪਣੇ ਕੋਲ ਕੱਟੇ ਕਈ ਹੋ ਗਏ, ਇੱਕ ਉਧਰ ਮੂਹਰੇ ਆਊਗਾ, ਉਹ ਆਪਾਂ ਰੱਖ ਲਿਆ।
ਆਹ ਦੇਖੋ ਦੋਸਤੋ, ਪਹਿਲੀ ਗੱਲ ਤਾਂ ਛੱਤ ਦੇਖੋ, ਇਹਨਾਂ ਨੇ ਐ ਵਧੀਆ ਬਣਾਈ ਹੋਈ ਹੈ ਛੱਤ। ਤੇ ਦੂਜੇ ਨੰਬਰ ਤੇ ਇਹ ਦੇਖੋ ਵੀ ਸਾਫ ਸਫਾਈ ਦੇਖੋ। ਨਹੀਂ ਇੱਥੇ ਜਿਵੇਂ ਝੜਦਾ ਸਮਾਂ, ਮੌਸਮ ਦੇਖੋ ਕਿਹੇ ਜਿਹਾ ਹੋਇਆ ਪਿਆ, ਫੇਰ ਵੀ ਨਹੀਂ ਗੰਦ ਪਿੱਲ ਖਿੰਡਿਆ ਹੁੰਦਾ।
ਹਾਂ ਬਾਈ ਸਮਾਂ
ਆਹ ਦੇਖ, ਆ ਗਈ ਵੱਛੀ।
ਆ ਗਈ ਬਾਈ, ਇਹ ਬਾਈ ਆਪ ਹੈਗੀ ਐ ਸਨੋਮੈਨ ਦੀ,
ਹੂੰ,
ਮਾੜਾ ਹਾਂ ਨਾਲ ਦਾ
ਇਹ ਆਪ ਸਨੋਮੈਨ ਦੀ ਹੈ ਬਾਈ, ਡੈਨਮਾਰਕ ਤੋਂ ਗੱਭਣਾ, 15 ਕੁ ਮਹੀਨੇ ਦੀ ਹੈ ਇਹ।
ਅੱਛਾ, ਠੀਕ ਹੈ।
ਹਾਂ, ਬਹੁਤ ਚੰਗੀ
ਆ ਇੱਕ ਸਭ ਤੋਂ ਵੱਡੀ ਗੱਲ ਮੈਨੂੰ ਇਹ ਲੱਗੀ ਆ, ਦੇਖੋ ਇੱਧਰ ਪੱਕਾ ਥਾਂ, ਇੱਧਰ ਕੱਚਾ ਥਾਂ।
ਇੱਧਰ ਕੱਚਾ। ਹਾਂਜੀ
ਇਹ ਪੱਕਾ ਕੱਚਾ ਕਿਵੇਂ?
ਯਾਰ, ਸਾਨੂੰ ਤਾਂ ਹਜੇ ਵੀ ਨਹੀਂ ਸਬਰ ਆ ਰਿਹਾ। ਤੂੰ ਐ ਮੰਨ ਵੀ ਕਿੰਨਾ ਆਪਣਾ ਉਹੀ ਆਪਾਂ ਵੀਡੀਓ ਪਹਿਲਾਂ ਪਾਈ ਤਾਂ ਹੈਗੀ ਐ।
ਹਾਂ ਹਾਂ,
ਇਹ ਆਪਾਂ ਪਸ਼ੂਆਂ ਵਾਸਤੇ ਸਾਰਾ ਧਾਮਾ ਜਾਂ ਮੈਥੋਂ ਹੀ ਛੱਡਦੇ ਆ ਵੀ ਜਾ ਕੇ ਪਸ਼ੂ ਆਪਣੇ ਖੁਸ਼ ਰਹਿਣਾ, ਇੱਥੇ ਸਾਨੂੰ ਸੰਤੁਸ਼ਟੀ ਆਉਂਦੀ ਨਹੀਂ ਅਸਲ।
ਅੱਛਾ ਅੱਛਾ, ਠੀਕ ਆ।
ਹਾਂ,
ਦੇਖੋ ਵਧੀਆ ਖੁਰਲੀਆਂ ਬਣਾਈਆਂ ਹੋਈਆਂ।
ਆਪਣੀ ਜੀਟਰ ਦਾ ਰਿਜ਼ਲਟ ਆ ਗਿਆ ਬਾਈ।
ਆਹ ਇਦੋਂ 10 ਕੁ ਦਿਨ ਵੱਡੀ ਆ ਮੈਨੂੰ ਪਤਾ।
ਆ ਕੋਹੀਨੂਰ ਦੀ ਹੈ,
ਹਾਂ, ਉਹਦੀ ਆ ਗਈ।
ਹਾਂ ਇਹ ਆਪਣੀ ਬਾਈ ਆਪਣੇ ਸਾਨ ਦੀ ਆ ਗਈ।
ਆਹ ਤਾਂ ਗੱਲ ਕਰਨੇ ਮਨਾ ਕੇ ਜੇ
ਇਹ ਆਪਣੇ ਨਿਸ਼ਾਨ ਦੀ ਹੈ।
ਹਾਂ ਇਹ ਆਪਣੇ ਸਾਨ ਦੀ ਆ ਗਈ ਬਾਈ।
ਆਪਣੇ ਦੀ ਹੈ। ਇਹਦੀ ਮਾਂ ਦਾ ਦੁੱਧ ਮੰਨ ਕੇ ਚੱਲ 20 ਲੀਟਰ ਹੈ, ਇਹਦੀ ਮਾਂ ਦਾ ਦੁੱਧ 10 ਲੀਟਰ ਹੈ।
ਅੱਛਾ ਅੱਛਾ,
ਇਹਦੀ ਮਾਂ ਪਹਿਲਣ ਆ ਗਈ, ਇੱਕ ਨਿਆਣੀ ਸੀ।
ਠੀਕ ਹੈ।
ਆ ਗਈ ਆਪਣੀ ਗਾਂ।
ਹਾਂ, ਇਹ
ਬਾਈ ਇੱਕ ਇਹਨੂੰ ਜ਼ਰੂਰ ਪ੍ਰਮੋਟ ਕਰਨ ਵਾਲਾ ਇਹ ਨਸਲ ਨੂੰ ਵੀਰ।
ਅੱਛਾ
ਇਹਦਾ ਬਾਈ 20 ਲੀਟਰ ਦੁੱਧ ਹੈ ਇਸ ਵਕਤ।
ਅੱਛਾ।
ਹਾਂ, ਇੱਕ ਪਾਸੇ ਮੈਂ ਇਹਦੀ ਬਾਲਟੀ ਰੱਖ ਦੂੰ, ਇੱਕ ਪਾਸੇ ਮੈਂ ਮੱਝ ਆ।
ਹਾਂ
ਹੁਣ ਮੈਂ ਚਾਹ ਕਰਕੇ ਲਿਆਇਆ, ਤਿੰਨ ਬਾਲਟੀਆਂ ਪਈਆਂ ਤੀ।
ਹਾਂ ਹਾਂ
ਮੰਨ ਕੇ ਚੱਲ ਕੋਈ ਐ ਨਹੀਂ ਹੈਗੀ ਵੀ ਤੂੰ ਮੈਂ ਚਾਹ 'ਚ ਤੈਨੂੰ ਪਤਾ ਆਪਾਂ ਆਪਣੀ ਚੰਗੀ ਖਾਣੇ ਪੀਣ ਵਾਲੇ ਆ, ਵੀ ਐਂ ਕੋਈ ਪਰਖ ਵਾਲਾ ਕੰਮ ਨਹੀਂ ਹੈਗਾ ਵੀ ਕਿਹੜਾ ਕੀ ਕਰਦਾ, ਕਿਹੜਾ ਕੀ ਕਰਦਾ।
ਹਾਂ ਹਾਂ ਹਾਂ, ਉਹ ਤਾਂ ਕੌਲੇ ਤੋਂ ਪਤਾ ਲੱਗ ਗਿਆ। ਹਾਂ
ਹਾਂ, 20 ਲੀਟਰ।
ਹਾਂ, ਇਹ ਆਪਾਂ ਕਿੱਥੋਂ ਲਿਆਂਦੀ ਸੀ?
ਇਹ ਬਾਈ ਕਿਸੇ ਆਪਾਂ ਨੂੰ ਘੋੜੀ ਲੈ ਕੇ ਗਿਆ ਸੀ ਮਿੱਤਰ, ਉਹਨੇ ਦਿੱਤੀ ਹੈ।
ਹਾਂ,
ਇਹ ਚ ਬਾਈ ਬਾਹਲੇ ਜ਼ਿਆਦੇ ਗੁਣ ਨੇ, ਮੈਂ ਤੈਨੂੰ ਕਿੰਨੇ ਗੁਣ ਦੱਸੀ ਜਾਵਾਂ। ਇੱਕ ਤਾਂ ਇਹਦਾ ਪਹਿਲਾ ਗੁਣ ਤਾਂ ਤੂੰ ਇਹ ਮੰਨ, ਇਹ ਹੁਣ ਆਪਾਂ ਤੀਜੇ ਸੂਏ ਚੋ ਰਹੇ ਆ ਇਹਨੂੰ।
ਕਿੰਨੇ ਸੂਏ ਹੋਏ ਇਹ?
ਇਹ 20 20 ਸੂਏ ਵੀ ਬਾਈ ਐਂ ਖੜੀਆਂ ਨੇ ਜਿਵੇਂ ਇਹ ਹੈ, ਇਹਨਾਂ ਦੀ ਉਮਰ ਬਾਹਲੀ ਹੈ।
ਅੱਛਾ ਅੱਛਾ।
ਇਹ ਆਪਣੀ ਪੁਰਾਤਨ ਨਸਲ ਆਪਣੀ ਹੈ।
ਹਾਂ ਹਾਂ, ਇਹ
ਇਹ ਐਤਕੀ ਇਹਨੇ ਬੱਚਾ ਦਿੱਤਾ, ਪਹਿਲਾਂ ਨੇ ਦੋ ਬੱਚੀਆਂ ਦਿੱਤੀਆਂ ਤੇ ਉਹ ਆਏ ਵਾਰ ਆਪਣਾ ਰਿਸ਼ਤੇਦਾਰ ਲੈ ਜਾਂਦਾ ਕੋਈ ਨਾ ਕੋਈ ਚੱਕ ਕੇ।
ਬੱਸਾ,
ਅੱਛਾ ਅੱਛਾ।
ਇੱਕ ਮੈਂ ਤੈਨੂੰ ਹੋਰ ਦੱਸਦਾ ਬਾਈ, ਕੋਈ ਨਾ ਕਿਸੇ ਚੀਜ਼ ਨੂੰ ਜ਼ਹਿਰ ਕਹਿੰਦੇ ਨੇ, ਮੰਨ ਕੇ ਚੱਲ, ਉਹ ਐ ਨਹੀਂ ਪਤਾ ਮੇਰਾ ਹੁਣ ਨਾਂ ਵਿਸਰ ਗਿਆ।
ਹਾਂ ਹਾਂ
ਕਹਿੰਦੇ ਜਿਹੜੀ ਇਹਦੀ ਆਹ ਚੀਜ਼ ਹੈ, ਆਹ ਚੀਜ਼ ਹੈ, ਜਦੋਂ ਇਹਦੇ ਇੱਥੋਂ ਸਰੀਰ ਚੋਂ ਲੰਘ ਗਈ ਜ਼ਹਿਰ, ਕੁਛ ਵੀ ਲੰਘ ਗਈ, ਇੱਥੇ ਉਹ ਮੁਕਤ ਹੋ ਜਾਂਦੀ ਹੈ, ਕਿਉਂਕਿ ਭਾਵ ਜਿਹੜਾ ਇਹ ਦੁੱਧ ਦਿੰਦੀ ਹੈ ਉਹ ਕੁਛ ਕਿੰਨੀ ਵੀ ਮੰਨ ਕੇ ਰੇਹ ਸਪਰੇਅ ਵਾਲਾ ਦੁੱਧ ਖਾਣਾ ਪੀਣਾ ਖਾਈ ਜਾਂਦੀ ਹੈ, ਦੁੱਧ ਇਹਨੇ ਐਰੋਗੈਨਿਕ ਹੀ ਦੇਣਾ।
ਹਾਂ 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 ਹਾਂ। ਅੱਛਾ।
ਇਹ ਮੰਨ ਕੇ ਚੱਲ ਬੰਦੇ ਨੇ ਲੈਬੋਰਟਰੀ 'ਚ ਇਹ ਟੈਸਟ ਕਰਿਆ।
ਨਹੀਂ, ਅਸਲ ਵਿੱਚ ਆਪਣੇ ਇਹ ਪੁਰਾਤਨ ਗਾਂ, ਆਪਣੀ ਸ਼ਾਹੀ ਵਾਲਾ ਪੰਜਾਬ ਦੀ ਗਾਂ, ਨੀਲੀ ਰਾਵੀ ਵੀ ਪੰਜਾਬ ਦੀ ਸੀ, ਅਸਲ ਵਿੱਚ ਆਪਾਂ ਗਵਾ ਲਿਆ।
ਪੰਜਾਬ ਦਾ ਆਪਾਂ ਗਵਾ ਲਿਆ, ਬਹੁਤ ਗਵਾ ਲਿਆ। 20 ਲੀਟਰ ਬਾਈ ਦੁੱਧ ਕਿਤੇ ਥੋੜਾ ਹੈਗਾ।
ਆ ਗਏ।
ਇਹ ਬਾਈ ਆਪਣੀ ਬੂਰੀ ਦਾ ਕੱਟਾ ਆ ਗਿਆ ਇਹਦਾ,
ਹਾਂ।
ਇਹ ਬੂਰੀ ਦਾ ਕੱਟਾ ਆ ਗਿਆ ਬਾਈ, ਇਹ 3.5 ਮਹੀਨਿਆਂ ਦਾ ਹੈ,
ਇਹ ਮੈਂ ਪਾ ਲੂੰਗਾ। ਇਹ ਆਪ ਇਹ
ਅੱਛਾ, ਬੁਰੇ
ਇਹ ਕੋਹੀਨੂਰ ਦਾ ਹੈ।
ਵੀ ਕੋਈ ਨੂਰ ਦਾ ਬਾਈ।
ਇਹ ਹੁਣ ਪਾਲਾਂਗੇ ਆਪਾਂ ਉਹਦੇ ਲੀਟਰ ਤੋਂ ਬਾਅਦ।
ਇਹ ਕੋਈ ਨਾ। ਠੀਕ ਹੈ ਵੀਰੇ, ਬਹੁਤ ਵਧੀਆ ਲੱਗਿਆ।
ਹਾਂਜੀ,
ਇੱਕ ਅੱਗੇ ਕੁਕੜੀਆਂ ਹਨਾ,
ਹਾਂ, ਕੁਕੜੀਆਂ ਹੈਗੀਆਂ ਨੇ ਬਾਈ, ਮੁਰਗਾ ਉਹ ਫਿਰਦੇ ਨੇ।
ਮੁਰਗਾ ਦਿਖਾ ਦੇ ਕੱਢ ਕੇ।
ਇੱਕ ਇੱਥੇ ਕਬੂਤਰ ਸੀ।
ਹਾਂ, ਇਹ ਯਾਦ ਹੀ ਨੇ ਆਪਣੇ, ਹੁਣ ਕਿਸੇ ਪਾਸੇ ਉੱਡ ਕੇ ਕਿੱਧਰ ਗਏ ਓਏ?
ਆਏ ਆਏ ਗਾਡਰ।
ਆ ਮੁਰਗੀਆਂ ਲਈ ਬਣਾਇਆ ਹੋਇਆ ਨਾ।
ਹਾਂ ਬਾਈ, ਨਾ ਨਾ, ਇੱਥੇ ਬਾਈ ਕਬੂਤਰ ਐ ਸਮਝ ਲੈ ਵੀ
ਇਸ ਵਕਤ ਆਪਣੇ ਗੋਲੇ ਗੱਪੇ ਜੇ ਬਾਹਲੇ ਨੇ ਨਾ ਆਪਣੇ।
ਹਾਂ।
ਤੜਕੇ ਇੱਥੇ ਬਾਈ 6-7 ਵਜੇ ਨੂੰ ਇੱਥੇ ਕੁੱਲ ਪੰਛੀ ਆ ਜਾਂਦਾ ਹੈਗਾ। ਇੱਥੇ ਦਾਣੇ ਦੂਣੇ ਖਾ ਕੇ ਫੇਰ ਆਦਾ ਵਗ ਵੁਗ ਜਾਂਦੇ ਨੇ।
ਅੱਛਾ, ਉਹ ਬੈਠਿਆ ਕਬੂਤਰ, ਉਹ ਬੈਠਿਆ, ਗੋਲੇ ਵੀ ਆ।
ਕਿੱਥੇ ਬੈਠੇ ਨੇ ਹੈ?
ਗੋਲੇ ਹੀ ਬੈਠੇ ਨੇ, ਲੱਕੇ ਅੰਦਰ ਗਾਹਾਂ ਬੈਠੇ ਹੋ, ਬੱਚੇ ਕੱਢੀ ਬੈਠੇ ਨੇ।
ਨਾ ਨਾ, ਲੱਕੇ ਵੀ ਹੈਗੇ ਨੇ, ਬੱਚੇ ਕੱਢੇ ਬੈਠੇ ਨੇ।
ਬਾਈ ਨੂੰ ਪਹਿਲਾਂ ਕਹਿ ਕੇ ਹਟਿਆ ਸੀ, ਮੈਂ ਤਾਂ ਹੁਣ ਤਾਂ ਅੰਦਰ ਹੀ ਹੁੰਦੇ ਨੇ, ਝੋਲੀਆਂ 'ਚ ਹੀ ਹੁੰਦੇ ਨੇ।
ਅੱਛਾ ਅੱਛਾ
ਹਾਂ,
ਆ ਗਿਆ ਬੱਠਲਾਂ 'ਚ ਬਚੇ ਨੇ ਹੁਣ, ਜੇ ਆਪਾਂ ਗੱਲ ਕਰਤਾ ਹੁਣ ਆਹ ਸਾਰੇ ਬੱਠਲਾਂ 'ਚ ਇਹਨਾਂ 'ਚ ਬਚੀ ਨੇ।
ਅੱਛਾ।
ਇਹ 'ਚ ਵੀ ਬੱਚੇ ਨੇ ਬਾਈ, ਉਹ 'ਚ ਵੀ ਬੱਚੇ ਨੇ ਬਾਈ, ਉਹ 'ਚ ਵੀ ਆਂਡੇ ਨੇ।
ਆਈ ਚ ਬੱਚੇ ਨੇ, ਉਹ ਝਾਂਡੇ ਨੇ।
ਠੀਕ।
ਆ ਇੱਧਰ ਲਾਈ ਬੈਠਾ ਇੱਕ, ਮੰਨ ਕੇ ਚੱਲ ਵੀ ਆਪਾਂ ਖੁੱਲੇ ਜੇ।
ਤੇ ਤੈਂ ਜਚਾਇਆ ਹੋਇਆ ਖਾੜਾ। ਚਲੋ ਅੱਗੇ।
ਇਹ ਮੁਰਗੇ ਆ ਗਏ ਬਾਈ, ਇਹ ਆਪਣਾ ਪੱਠੇ ਹੀ ਆ ਹਜੇ।
ਮੁਰਗੇ।
ਹਾਂ ਬਾਈ, ਤਾਂ
ਆਹ ਡੌਗ ਆ ਗਿਆ ਜਰਮਨ।
ਹਾਂ ਬਾਈ, ਹਾਂ, ਇਹ ਅੰਬ ਸੈੱਟ ਆ ਤਾਂ ਪੱਠੇ ਹੀ ਆ ਗਿਆ ਬਾਈ ਹਜੇ।
ਆ ਪੱਠੇ ਹੀ ਆ ਗਏ ਆ ਤਾਂ 8 ਮਹੀਨਿਆਂ ਦੀ ਹੈ
ਅੱਛਾ, ਇਹ ਤਾਰ ਤਾਂ ਨਹੀਂ ਮਾਰਦਾ?
ਹਾਂ, ਨਾ ਨਾ ਬਾਈ, ਲੜਾ ਉਹੀ ਗੱਲ ਫੇਰ ਹੋ ਗਈ।
ਨਾ ਤਾਂ।
ਮੇਰੇ ਵਿੱਚ ਵੀ ਕਹਿਣਾ ਚਾਹੁੰਦਾ ਬਾਈ, ਮੇਰੇ ਕੋਲ ਬਹੁਤ ਕਹਿੰਦੇ ਨੇ ਮੈਨੂੰ ਵੀ ਲੜਾ ਲਿਆ ਕਰ, ਲੜਾ ਲਿਆ ਕਰ।
ਹੂੰ।
ਮੈਂ ਫਿਰ ਅਗਲੇ ਨੂੰ ਕਹਿ ਦਿੰਦਾ ਹੁੰਦਾ ਵੀ ਆਪਾਂ ਆਪਸ ਵਿੱਚ ਆਪਾਂ ਲੜ ਪਏ ਨੇ ਆ, ਇਹਨਾਂ ਦਾ ਬੇਜ਼ਮਾਨਾ ਦਾ ਕੀ ਲੜਾਉਣਾ ਹੈਗਾ, ਠੀਕ ਹੈ ਨਾ।
ਹਾਂ, ਸਹੀ ਗੱਲ ਹੈ। ਹਾਂ ਵੀ ਗੁਰਦਾਤ, ਠੀਕ ਹੈ।
ਬਾਈ ਇਹ ਚੂਚੇ ਲੈਣ ਆਇਆ ਆਪਣੇ, ਚੂਚੇ ਦੀਦੀ ਇਹਨੂੰ ਦੋ
ਆ ਦੇਖੋ ਚੂਚੇ।
ਇਹ ਬੜਾ ਸਿਆਣਾ ਹੋਇਆ ਪਿਆ ਉਹ।
ਹਾਂ ਬਾਈ,
ਇਹ ਤੁਸੀਂ ਕਿਤੋਂ ਲਿਆਂਦੇ ਹੋਣਗੇ ਆਂਡੇ?
ਇਹ ਮੈਂ ਅੰਡੇ ਲਿਆਇਆ ਸੀ ਜੀ, ਇਹ
ਅੱਛਾ
ਅੰਡੇ ਢਾਈ ਤੋਂ ਲਿਆਏ ਤੀ, ਚਿੱਟਿਆਂ ਦੇ ਢਾਈ ਤੋਂ ਲਿਆਂਦੇ ਨੇ,
ਅੰਡੇ ਲਿਆ ਕੇ ਮੈਂ ਇਹਦੇ ਥੱਲੇ ਟੈਪੀ ਤੋਂ ਲਿਆ ਕੇ ਅੰਡੇ ਧਰੇ ਸੀ ਇਹਦੇ ਥੱਲੇ ਮੈਂ,
ਅੱਛਾ।
ਤੇ
ਤੇ ਮੰਨ ਕੇ ਚੱਲ ਕੁਛ ਇਹਦੇ ਆਪਦੇ ਨੇ।
ਇਹ ਕਿੰਨੇ ਆਂਡੇ ਧਰੇ ਸੀ ਇਹਦੇ ਥੱਲੇ
ਇਹਦੇ ਅੰਡੇ ਅਸੀਂ 13 ਧਰੇ ਦਿੱਤੇ,
13 ਦੇ ਵਿੱਚੋਂ ਨੇ ਬਾਈ
ਤੇ ਕਿੰਨੇ ਨਿਕਲੇ?
13 ਚ 7 ਨਿਕਲੇ,
7 ਚੂਚੇ ਕੱਢ ਲਏ, ਤੇ ਉਹਦੇ ਵਿੱਚ ਵੀ ਦਿਖਾ ਦੇਣਾ ਮੈਂ ਤੁਹਾਨੂੰ।
ਅੱਛਾ
ਦੋ ਹੀ ਚ ਬੈਠੀਆਂ ਨੇ।
ਹਾਂ ਬਾਈ, ਇਹਦੇ ਵਿੱਚ ਵੀ ਮੈਂ ਟੈਪੀ ਤੋਂ ਹੀ ਅੰਡੇ ਲਿਆ ਕੇ ਧਰੇ ਸੀਗੇ।
ਅੱਛਾ।
ਹਾਂ, ਇਹ ਸਭ ਤੋਂ ਚੰਗਾ ਟਾਈਮ ਆ ਬਾਈ ਇਹਦਾ ਬਰੀਡਿੰਗ ਦਾ।
ਹੂੰ।
ਤਾਂ ਆ ਬੈਠੀਆਂ ਨੇ ਜੀ ਦੋ।
ਅੱਛਾ, ਇਹ ਸੇਵਾ ਤੇ ਇਹ ਕਿੰਨੇ ਦਿਨਾਂ ਚ ਕੱਢ ਲੈਂਦੇ ਆ?
ਹਾਂ, ਇਹਦੇ ਥੱਲੇ ਵੀ 10 ਆਂਡੇ ਲਿਆ ਕੇ ਧਰੇ ਨੇ, 21ਵੇਂ ਦਿਨ ਕੱਢ ਲਏ ਨੇ ਬਾਈ।
ਇਹ 21ਵੇਂ ਦਿਨ ਕੱਢ ਦਿੰਦੇ ਆ।
ਅੱਛਾ
ਇਹਨਾਂ ਨੂੰ ਹੋ ਗਏ ਹੁਣ 10-10 ਦਿਨ, 10-11 ਦਿਨ।
ਅੱਛਾ ਅੱਛਾ, ਠੀਕ ਆ।
ਇਹ ਵੀ ਮੇਰੀ ਸਾਰੀ ਬਾਈ ਘਰ ਦੀ ਹੋਮ ਬਰੀਡ ਆ ਗਈ। ਕਿਹੜੀ ਇਹ ਆ ਗਈ, ਇਹ ਆ ਕਾਲੀ ਪੱਠੀ ਦੀ ਮਾਂ ਆ ਗਈ।
ਹੂੰ। ਅੱਛਾ।
ਹਾਂ, ਜਾਂ ਕਿਹੜੀ ਇਹਦੀ ਮਾਂ ਆ ਗਈ, ਉਹ ਵੀ ਬਾਈ ਮੇਰੇ ਆਪਣੇ ਮਿੱਤਰ ਕੋਲ ਹੀ ਆ। ਤੇ ਸਾਰੇ ਆਪਣੇ ਘਰ ਦੀ ਹੋਮ ਬਰੀਡ ਆ।
ਹੂੰ। ਨਹੀਂ ਠੀਕ ਹੈ।
ਹਾਂਜੀ,
ਇਹ ਇਨਬਰੀਡ ਚ ਬਾਹਲੀ ਸੋਧ ਹੁੰਦੀ ਹੈ ਗਾਹਾਂ ਬੱਚਿਆਂ 'ਚ ਜਾ ਕੇ।
ਆ ਠੀਕ ਹੈ। ਆ ਦੇਖੋ, ਇੱਥੇ ਫਿਰ ਇਹਨਾਂ ਨੂੰ ਚੂਚਿਆਂ ਨੂੰ ਬੈਰੀ ਨਹੀਂ ਪੈਂਦੀ?
ਬੈਰੀ ਆ ਜੇ ਦੀ ਹੈ ਬਾਈ।
ਲੈ ਕੇ ਗਏ, ਲੈ ਕੇ ਗਈ ਹੈ?
ਸੁਣਾ ਸਾਰਾ ਹੁਣ ਬੈਰੀ ਕੀ ਨਾ ਨਾ ਨਾ, ਆਈ ਨਹੀਂ, ਹਜੇ ਤੱਕ ਨਹੀਂ ਚੱਕ ਆਹ ਇਸੇ ਕੰਮ ਦੀ ਹੈ ਸਾਰਾ ਦਿਨ ਇਹ।
ਨਾ ਹੈ ਤੱਕ ਲੈ ਕੇ ਨਹੀਂ ਬਾਈ, ਇਹਦੀ ਬਾਈ ਜਾਨ ਤੇ ਪੈ ਗਈ ਜੇ ਕਿਨੋਂ ਬਿੱਲੀ ਆ ਕੋਈ ਬੈਰੀ ਆ ਜੇ ਤੇ ਉਹਨੂੰ ਭਾਜੜਾ ਜ਼ਰੂਰ ਪਵਾ ਦੇ ਦੀ ਹੈ ਬਾਈ, ਤੇ ਉਹ
ਅੱਛਾ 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 ਅੱਛਾ।
ਹੁਣ ਸਾਡਾ ਤੂੰ ਐ ਮੰਨ, ਪਰਸੋਂ ਬੱਚਾ ਉੱਡ ਗਿਆ,
ਨਿਗਾਹ 'ਚ ਹੀ ਛੱਡਦਾ ਬਸ ਮੈਂ,
ਹੂੰ
ਕਬੂਤਰ ਦਾ ਬੱਚਾ ਉੱਡ ਗਿਆ, ਬੈਰੀ ਤੋਂ ਡਰਦਾ ਉੱਡ ਗਿਆ, ਮੁੜ ਕੇ ਉਹ ਆਇਆ ਨਹੀਂ। ਅਸੀਂ ਭਾਲ ਭੁਲ ਕੇ ਵੀ ਆਏ ਇੱਧਰ, ਥਿਆਇਆ ਨਹੀਂ ਸਾਨੂੰ।
ਹੂੰ ਹੂੰ ਹੂੰ।
ਤੇ ਇਹਦੀ ਜਾਨ ਤੇ ਬਣੀ ਰਹਿੰਦੀ ਹੈ ਕਿੰਨਾ ਚਿਰ ਕੋਈ ਪੰਛੀ ਆਉਂਦਾ ਨਹੀਂਗਾ।
ਅੱਛਾ, ਚਲੋ ਧੰਨਵਾਦ ਵੀਰੇ, ਮਿਹਰਬਾਨੀ।
ਤਾਂ ਹਾਂਜੀ।